ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਪਿੰਡ ਬੀੜ ਤਲਾਬ ਬਸਤੀ ਦੇ ਵਿੱਚ ਜਿੱਥੇ ਤੜਕਸਾਰ ਸਵੇਰੇ ਬਠਿੰਡਾ ਰੇਂਜ ADGP ਪਰਮਾਰ ਦੀ ਨਿਗਰਾਨੀ ਦੇ ਵਿੱਚ ਆਪਰੇਸ਼ਨ ਕਾਸਦ ਦੇ ਤਹਿਤ ਸਰਚ ਅਭਿਆਨ ਚਲਾਇਆ ਗਿਆ। ਦਰਅਸਲ ਇਸ ਸਰਚ ਆਪਰੇਸ਼ਨ ਦੇ ਦੌਰਾਨ ਪਿੰਡ ਦੇ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ ਹੈ। ਪੁਲਿਸ ਵਾਲਿਆਂ ਦੇ ਵੱਲੋਂ ਚਾਰੋਂ ਪਾਸਿਓਂ ਪਿੰਡ ਨੂੰ ਸੀਲ ਕਰ ਦਿੱਤਾ ਗਿਆ, ਕੋਈ ਵੀ ਵਸਨੀਕ ਜਿਸ ਨੂੰ ਬਾਹਰ ਜਾਂ ਅੰਦਰ ਆਉਣ ਨਹੀਂ ਦਿੱਤਾ ਗਿਆ। ਇਸ ਦੌਰਾਨ ADGP ਪਰਮਾਰ ਨੇ ਐਸਐਸਪੀ ਬਠਿੰਡਾ ਤੇ ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਤੈਨਾਤੀ ਕਰਦੇ ਹੋਇਆ ਵੱਡੀ ਕਾਰਵਾਈ ਕੀਤੀ ਹੈ। ਦਰਅਸਲ ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਇਸ ਪਿੰਡ ਦੇ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ ਪਿੰਡ ਦੇ ਵਿੱਚ ਕੋਈ ਰਿਸ਼ਤਾ ਤੱਕ ਨਹੀਂ ਕਰਦਾ, ਕਿਉਂਕਿ ਨਸ਼ੇ ਦੇ ਦਲਦਲ ਦੇ ਵਿੱਚ ਇਹ ਪਿੰਡ ਸਭ ਤੋਂ ਅੱਵਲ ਤੇ ਆਉਂਦਾ ਹੈ ਤੇ ਪਿੰਡ ਦਾ ਹਰ ਇੱਕ ਨੌਜਵਾਨ ਨਸ਼ਾ ਕਰਦਾ ਹੈ। ਇਸ ਕਰਕੇ ਪੰਜ ਸਾਲ ਤੋਂ ਇਸ ਪਿੰਡ ਦੇ ਵਿੱਚ ਕੋਈ ਵਿਆਹ ਤੱਕ ਨਹੀਂ ਹੋਇਆ। ਤੇ ਪੁੱਛੇ ਜਾਣ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸਭ ਕੰਮ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਚੱਲਦਾ ਹੈ, ਕਿਉਂਕਿ ਪੁਲਿਸ ਨੂੰ ਇਸ ਬਾਬਤ ਕਈ ਵਾਰ ਸ਼ਿਕਾਇਤ ਕੀਤੀ ਗਈ ਪਰ ਇਸ ਨੂੰ ਲੈ ਕੇ ਕੋਈ ਕਾਰਵਾਈ ਨਹੀਂ ਹੋਈ। ਮੌਕੇ ਤੇ ਜੇ ਕੋਈ ਤਸਕਰ ਫੜ ਵੀ ਲਿਆ ਜਾਂਦਾ ਹੈ, ਜਾਂ ਤਾਂ ਫਰਾਰ ਹੋ ਜਾਂਦਾ ਹੈ ਜਾਂ ਫਿਰ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਪਿੰਡ ਛੱਡਣ ਨੂੰ ਮਜਬੂਰ ਹੋ ਜਾਂਦੇ ਨੇ। ਇਸ ਮੌਕੇ ADGP ਬਠਿੰਡਾ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਈਗਲ ਦੇ ਤਹਿਤ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਬਠਿੰਡਾ ਦੇ ਬੀੜ ਤਲਾਬ ਬਸਤੀ ਤੇ ਹੋਰ ਕਈ ਇਲਾਕਿਆਂ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਨਸ਼ੇ ਦੇ ਖਾਤਮੇ ਦੇ ਲਈ ਉਹ ਪੰਜਾਬ ਪੁਲਿਸ ਦਾ ਸਹਿਯੋਗ ਕਰਨ। ਹਾਲਾਂਕਿ ਹੁਣ ਵੱਡੇ ਸਵਾਲ ਨੇ ਕਿ ਪੁਲਿਸ ਨੇ ਇਸ ਸਰਚ ਆਪਰੇਸ਼ਨ ਦੇ ਨਾਲ ਨਸ਼ਿਆਂ ਤੇ ਨਕੇਲ ਕੱਸੀ ਜਾਵੇਗੀ, ਕਿ ਨੌਜਵਾਨ ਨਸ਼ਾ ਛੱਡਣਗੇ, ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨਸ਼ਿਆਂ ਦੇ ਖਿਲਾਫ ਕਾਰਗਰ ਸਾਬਤ ਹੋਵੇਗੀ? ਇਹ ਕਈ ਵੱਡੇ ਸਵਾਲ ਨੇ।
ਈਗਲ ਫੋਰ ਸਰਚ ਆਪਰੇਸ਼ਨ ਚੱਲ ਰਿਹਾ ਜੀ ਸਾਰੇ ਪੰਜਾਬ ਦੇ ਵਿੱਚ। ਸਾਰੇ ਪੰਜਾਬ ਦੇ ਸੀਨੀਅਰ ਅਫਸਰ ਫੀਲਡ ਦੇ ਵਿੱਚ ਨੇ ਔਰ ਜਿੰਨੇ ਵੀ ਹੌਟਸਪੌਟ ਨੇ, ਉਹਨਾਂ ਨੂੰ ਕਾਰਡਨ ਐਂਡ ਸਰਚ ਆਪਰੇਸ਼ਨ ਲਈ ਕਵਰ ਕਰ ਰਹੇ ਹਾਂ ਤੇ ਰਿਕਵਰੀ ਕਾਫੀ ਹੋ ਰਹੀਆਂ ਨੇ।
ਹੂੰ
ਬੇਸਿਕਲੀ ਤਾਂ ਮੁੱਦਾ ਇਹੋ ਹੀ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਇਹਨੂੰ ਖਤਮ ਕੀਤਾ ਜਾਵੇ ਜਿੰਨੀ ਜਲਦੀ ਹੋ ਸਕਦਾ। ਇਲੈਕਸ਼ਨਸ ਹੋ ਗਈਆਂ, ਹੁਣ ਸਾਰਾ ਕੁਝ ਹੋ ਗਿਆ, ਹੁਣ ਪੁਲਿਸ ਦਾ ਇਹੋ ਫੋਕਸ ਹੈ ਕਿ ਸਭ ਤੋਂ ਪਹਿਲਾਂ ਇਹ ਨਸ਼ੇ ਨੂੰ ਖਤਮ ਕੀਤਾ ਜਾਵੇ।
ਕਿਹੜੀ ਕਿਹੜੀ ਟੀਮਾਂ ਲੈ ਕੇ ਆਏ ਹੋ ਸਰ ਨਾਲ ਚੈਕਿੰਗ?
ਇਹ ਸਾਡੇ ਕੋਲ ਤਾਂ ਸਾਰੀਆਂ, ਜਿੱਦਾਂ ਪੁਲਿਸ ਸਟੇਸ਼ਨ ਦੀ ਟੀਮ ਹੈ, ਸੀਆਈਏ ਦੀ ਟੀਮ ਹੈ, then ਸਾਡੀ ਮਦਦ ਕਰਦੇ ਨੇ ਐਸਟੀਐਫ ਵਾਲੇ ਨਾਲ ਹੁੰਦੇ ਨੇ।
ਹੂੰ ਹੂੰ ਕੁਛ ਮਿਲਿਆ ਸਰ?
ਹਾਂਜੀ, ਰਿਕਵਰੀਜ਼ ਚੱਲ ਰਹੀਆਂ, ਕੁਛ ਇਨਫੋਰਮੇਸ਼ਨ ਵੀ ਹੈਗੀ ਆ।
ਹੂੰ
ਤੇ ਲੋਕਾਂ ਨੂੰ ਵੀ ਇੱਥੇ ਦਿੱਤੀ ਹਦਾਇਤਾਂ, ਕੋਈ ਇਨਫੋਰਮੇਸ਼ਨ ਵਗੈਰਾ ਦੇ ਦਿੰਦੇ ਆ ਜਿਵੇਂ?
ਅਲਟੀਮੇਟਲੀ ਲੋਕਾਂ ਦੀ ਕੋਆਪਰੇਸ਼ਨ ਨਾਲ ਹੀ ਸਾਨੂੰ ਪਤਾ ਲੱਗਦਾ, ਕਿਉਂਕਿ ਸਾਡੇ ਇਨਫਾਰਮਰ ਹੁੰਦੇ ਨੇ, ਪੇਡ ਇਨਫਾਰਮਰ ਹੁੰਦੇ ਨੇ, ਲੋਕ ਸੋਸ਼ਲ ਵੈਲਫੇਅਰ ਵਾਲੇ ਵੀ ਲੋਕ ਹੁੰਦੇ ਨੇ, ਉਹ ਵੀ ਸਾਨੂੰ ਦੱਸ ਦਿੰਦੇ ਨੇ।
ਕਈ ਵਾਰ ਸਰ ਡਰ ਜਾਂਦੇ ਵੀ ਸਾਡਾ ਨਾਮ ਨਾ ਵਿੱਚ ਆ ਜਾਏ ਕੋਈ।
ਨਾ, ਕਦੀ ਨਹੀਂ ਆਉਂਦਾ, ਕਿਉਂਕਿ ਅਸੀਂ ਨਾ ਪੁੱਛਦੇ ਨਹੀਂ ਹੈਗੇ। ਕੋਈ ਇਨਫਾਰਮਰ ਸਾਨੂੰ ਦੱਸੇ, we will verify.
ਹੂੰ
We are not interested in the name of a person who informs us. ਸਾਡਾ ਇੰਟਰਸਟ ਉਹ ਬੰਦੇ 'ਚ ਹੈ ਜਿਹੜਾ ਡਰੱਗ ਵੇਚਦਾ ਹੈ।
ਹੂੰ ਅੱਗੇ ਵੀ ਸਰ ਇਸ ਤਰ੍ਹਾਂ ਚੱਲਦੇ ਰਹਿਣਗੇ?
ਹਾਂ, ਬਿਲਕੁਲ ਚੱਲਦੇ ਰਹਿਣਗੇ। ਜਿੰਨੀ ਦੇਰ ਤੱਕ ਡਰੱਗ ਨਹੀਂ ਖਤਮ ਕਰਦੇ, ਜਿੰਨੀ ਦੇਰ ਪੰਜਾਬ ਨੂੰ ਸਾਫ਼ ਨਹੀਂ ਕਰਦੇ, ਉਨੀ ਦੇਰ ਕਰਦੇ ਰਹਾਂਗੇ ਕੰਮ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕ?
ਇਹੋ ਹੀ ਹੈ ਕਿ ਆਓ ਰਲ ਕੇ ਇਹਨੂੰ ਖਤਮ ਕਰੀਏ। ਪਬਲਿਕ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਆ, ਮੀਡੀਆ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ। ਅਸੀਂ ਸਾਰੇ ਰਲ ਕੇ ਜਿਹੜੀ ਇਹ ਗਲਤ ਚੀਜ਼ ਪ੍ਰਵੇਲ ਕਰ ਰਹੀ ਹੈ ਪੰਜਾਬ ਦੇ ਵਿੱਚ, ਇਹਨੂੰ ਸਾਰੇ ਨੂੰ ਸਾਫ਼ ਕਰ ਦਈਏ ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਚੰਗੀ ਡਾਇਰੈਕਸ਼ਨ ਵੱਲ ਜਾ ਸਕੇ, ਉਹ ਮਾੜੇ ਕੰਮਾਂ 'ਚ ਨਾ ਇੰਡਲਜ।
ਸਰ, ਬੀੜ ਤਲਾਬ ਬਸਤੀ ਵੀ, ਹੋਰ ਵੀ ਏਰੀਏ ਕਿੱਥੇ 'ਚ?
ਹਾਂਜੀ, ਹੋਰ ਵੀ ਜਗ੍ਹਾ ਕਰ ਰਹੇ ਹਾਂ, ਤਿੰਨ ਚਾਰ ਜਗ੍ਹਾ।
ਹੂੰ, ਠੀਕ
ਉਹ ਡਿਸਕਸ ਨਹੀਂ ਕਰਦੇ ਹੁੰਦੇ ਇਨ ਵਿਊ ਆਫ।
ਠੀਕ।
ਠੀਕ।